ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ 'ਤੇ ਤੁਹਾਡਾ ਸਵਾਗਤ ਹੈ। ਤੇ ਅਸੀਂ ਜਾ ਰਹੇ ਹਾਂ ਰੈਥੀਓਮੈਨਿਓ ਗੁਰਦੁਆਰੇ ਵਿੱਚ, ਕਿਉਂਕਿ ਉੱਥੇ ਪ੍ਰੋਗਰਾਮ ਹੈਗਾ ਨਵੇਂ ਸਾਲ ਦਾ। ਤੇ ਅਸੀਂ ਛੇ ਵਜੇ ਤੁਰੇ ਹਾਂ। ਭਾਜੀ ਹੈਗਾ ਮੇਰੇ ਨਾਲ ਸਲਾਰੀਆ, ਤੇ ਬਾਕੀ ਬੱਸ ਦੇ ਵਿੱਚ ਅਸੀਂ ਬਹਿ ਗਏ ਹਾਂ ਆਪਣੇ ਉਨੱਤੀ ਨੰਬਰ ਬੱਸ ਸਟਾਪ ਤੋਂ। ਤੇ ਹੁਣ ਅਸੀਂ ਚੱਲੇ ਹਾਂ ਅੱਗੇ। ਇੱਕ ਉਹ ਵਾਲੇ ਅਸੀਂ ਦੇਖਦੇ ਪਏ ਜਿਹੜੇ ਆਹ ਵਾਲੇ ਭਾਜੀ ਸਰਦਾਰ ਮਿਲੇ ਆਪਾਂ ਨੂੰ, ਸਤਿ ਸ਼੍ਰੀ ਅਕਾਲ ਬੁਲਾਈ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪਹੁੰਚ ਚੁੱਕਿਆ ਹਾਂ ਰਾਕੀਓ ਬੱਸ ਸਟੇਸ਼ਨ। ਹਾਂ ਹਾਂ ਤੇ ਇਹ ਤੋਂ ਬਾਅਦ ਹੁਣ ਮੈਂ ਅਸੀਂ ਇੱਥੋਂ ਅੱਗੇ ਜਾਵਾਂਗੇ। ਇਹ ਅਸੀਂ ਆ ਗਏ ਜੀ ਰਾਕੀਓ ਬੱਸ ਸਟੇਸ਼ਨ, ਔਰ ਇੱਥੋਂ ਅਸੀਂ ਅੱਗੇ ਟਿਕਟ ਮੂਵ ਕਰਾਂਗੇ। ਦੇਖੋ ਕਿੰਨਾ ਸੋਹਣਾ ਬਣਾਇਆ, ਅੱਗੇ ਅੰਦਰ ਜਾ ਕੇ ਦੇਖਿਓ। ਆ ਜਾਓ, ਆ ਜਾਓ, ਸਾਡੇ ਨਾਲ ਹੀ ਆ ਜਾਓ। ਉੱਥੋਂ ਪੁੱਛ ਲਿਓ ਮੈਂ ਕਿੱਥੇ ਰੱਖੇ ਮੈਨੂੰ
ਫੋਰਟੀ ਵਨ ਤੇ।
ਚੱਲ ਪਿੱਛੇ ਲੰਘਣ ਦੇ, ਪਿੱਛੇ ਵਾਲਾ ਦੇਖ ਲੈ ਯਾਰ। ਆ ਟੋਏ ਵਾਲੀ ਮਸ਼ੀਨ ਆ ਜੀ। ਆ ਇਹਨਾਂ ਦਾ ਸਰਵਿਸ ਕਾਊਂਟਰ, ਇੱਥੇ ਪੁੱਛ ਗਿੱਛ ਕੇਂਦਰ। ਤੇ ਆਹ ਸਕਰੀਨਾਂ ਲੱਗੀਆਂ ਹੋਈਆਂ ਪੂਰੇ ਗ੍ਰੀਕ ਬਾਰੇ ਕੀ ਹਿਸਾਬ ਕਿਤਾਬ ਆ, ਕਿੱਦਾਂ ਆ ਟਿਕਟਾਂ ਲੈਣ ਵਾਸਤੇ ਆ। ਇੱਧਰ ਆਪਣਾ ਲੋਕੀ ਵੇਟਿੰਗ ਏਰੀਆ ਆ। ਤੇ ਆ ਆ ਜੀ ਇੱਥੇ ਆ ਅਸੀਂ ਹੈਗੇ ਆ, ਸਾਡਾ ਪਿੰਡ ਹੈਗਾ ਇੱਥੇ ਕਰਕੇ। ਆ ਆ ਜੀ ਮਾਲੀਆ, ਇੱਥੇ ਅਸੀਂ ਮਾਲੀਆ ਅਸੀਂ ਜਾਣਾ ਹੈਗਾ ਪੂਰਾ ਲੰਘ ਕੇ ਇੱਥੇ ਕਿਤੇ ਜਾਣਾ ਆ, ਇੱਥੇ ਜਾਣਾ ਅਸੀਂ, ਆਹ ਜਗ੍ਹਾ ਤੇ ਜਾਣਾ, ਆਹ ਵਾਲੇ ਤੇ। ਠੀਕ ਹੈ, ਬਾਕੀ ਅਸੀਂ ਦੇਖਦੇ ਹਾਂ। ਉਹ ਟਿਕਟਾਂ ਲੈਂਦੇ ਪਏ ਮੁੰਡੇ। ਮੁੰਡੇ ਇੱਧਰ ਮੇਰੀ ਕੰਬਲੀ ਆ ਤੇ ਨਾਲ ਮੇਰਾ ਬੈਗ ਆ, ਇਹਦੇ ਵਿੱਚ ਮੈਂ ਥੋੜ੍ਹੇ ਕੱਲ੍ਹ ਦੇ ਕੱਪੜੇ ਨਵੇਂ ਕੱਢੇ ਆ, ਉਹ ਪਾਏ ਆ। ਆਹ ਸਟੇਸ਼ਨ ਆ, ਥੋੜ੍ਹੇ ਜਿਹੇ ਪੈਸੇ ਪਾਉਣੇ ਇਹਦੇ 'ਚ ਮੈਂ, ਆਹ ਥੋੜ੍ਹੇ ਡੋਨੇਸ਼ਨ ਵਾਸਤੇ ਪੈਸੇ ਆ ਜੀ ਇਹਦੇ 'ਚ ਪਾਉਣੇ। ਆਇਆ ਮਾੜਾ ਜਿਹਾ ਦੇਖਦੇ ਹਾਂ ਕੀ ਕੀ ਬਣਾਇਆ ਇਹਨਾਂ ਨੇ। ਆਹ ਕ੍ਰਿਸਮਸ ਦਾ ਟਰੀ ਲੱਗਿਆ ਹੋਇਆ, ਆਹ ਛੋਟੇ ਛੋਟੇ ਭਾਲੂ ਬਣਾਏ ਆ, ਆਹ ਹਿਰਨ ਬਣਾਇਆ ਹੋਇਆ। ਤੇ ਇੱਧਰ ਇੱਧਰ ਇਹਨਾਂ ਦਾ ਹੈਗਾ ਉਹ ਅੱਛਾ ਬਾਥਰੂਮ ਵਗੈਰਾ, ਡੈਕਸੀ ਆ। ਤਾਂ ਇਹ ਕਿੰਨੇ ਸਾਫ ਸੁਥਰੇ ਸ਼ੀਸ਼ਿਆਂ ਵਾਲੇ।
ਸੋਹਣੀ ਬਣਾਈ ਆ। ਆ ਇਹ ਤਾਂ ਤੁਸੀਂ ਸਰਚ ਕਰਨਾ ਆ ਨੰਬਰ ਜਿਹੜਾ ਘੁੰਮਿਆ, ਜਿਹੜੇ ਨੰਬਰ ਤੇ ਰੁਕਿਆ, ਤੇ ਉਹ ਸਾਨੂੰ ਜੇ ਛੇ ਨੰਬਰ ਆ ਗਿਆ ਸਾਨੂੰ ਆਈਫੋਨ ਮਿਲ ਜਾਣਾ।
ਯਾਰ ਖੇਡੀ ਆ ਗਏ ਇਹ। ਤੇ ਦੇ ਰੁਪਈਆ ਪਾਵਾਂ ਫੇ ਹੁਣ, ਦੇ ਰੁਪਈਆ ਹੁਣ।
ਮੀਆਂ ਤਾਂ ਹੈ ਨਹੀਂ, ਟੁੱਟੇ ਪੈਸੇ ਨਹੀਂ ਹੈਗੇ।
ਫੇਰ ਦੇ ਲਾ ਪੈ ਲੈ ਕਾਰਡ ਚੱਲਣਾ ਇੱਥੇ।
ਕਾਰਡ ਚੱਲ ਜੂਗਾ? ਕਾਰਡ ਤੇ ਹੋਣਾ ਯਾਰ, ਆਹ ਦੇਖ ਯਾਰ, ਚੇਂਜਿੰਗ ਸਿਸਟਮ ਤਾਂ ਹੈਗਾ ਆ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਕੰਬਲੀ ਲੈ ਕੇ ਖੜੇ ਆ ਬੱਸ ਸਟਾਪ ਤੇ, ਕੋਈ ਨਹੀਂ ਹਲੇ ਸਾਨੂੰ ਲੈਣ ਆਇਆ। ਦੇਖੋ ਜੇ ਕੋਈ ਪਹੁੰਚਦਾ ਲੈਣ ਵਾਸਤੇ ਸਾਨੂੰ
ਰੋਕ ਜਾਣਾ, ਮੈਂ ਕੁਸਮਾ ਰਿਕਾਰਡਿੰਗ ਪਾਈ ਆ। ਆ ਦੇਖ ਲਈ, ਦੇਖ ਲਈ।
ਫੋਨ ਤਾਂ ਕਰ ਲੈ।
ਉਹ ਮੈਂ ਕੀਤਾ ਫੋਨ ਆ ਤੇ ਦੇਖ ਲਈ ਰਿਕਾਰਡਿੰਗ। ਬੈਲਟ ਲਾ ਸਾਨੂੰ ਭਾਜੀ।
ਉਹ ਉਹ ਕਾਲੇ ਉੱਠ, ਗੋਲੀ ਖਾਈਏ ਯਾਰ।
ਮੈਂ ਤਾਂ ਪੰਜ ਛੇ ਮਹੀਨੇ ਬਾਅਦ ਪਰਨਾ ਬੰਨਿਆ, ਮੈਂ ਤਾਂ ਬੰਨਣਾ ਬਸ ਇੱਦਾਂ ਬੰਨ ਲਿਆ। ਗੋਲੀ ਦਾ ਘੁਮਾ ਗੋਲੀ ਖਾਈਏ।
ਸਿਰ ਬਹੁਤ ਔਖਾ, ਸਿਰ ਪਟੜਾ ਹੈ ਮੇਰਾ।
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰੇ ਸਵੇਰੇ ਅਸੀਂ ਉੱਠ ਗਏ ਹਾਂ ਤੇ ਅਸੀਂ ਆ ਗਏ ਸੀ ਰਾਤੀ ਗੁਰਦੁਆਰੇ, ਤੇ ਸਾਡੇ ਭਾਜੀ ਲੈਣ ਆ ਗਏ ਸੀ। ਆਹ ਗੁਰਦੁਆਰਾ ਜੀ, ਗੁਰੂ ਘਰ। ਇੱਥੇ ਰਾਤੀ ਆ ਕੇ ਅਸੀਂ ਲੰਗਰ ਛਕਿਆ ਤੇ ਹੁਣ ਅਸੀਂ ਮੱਥਾ ਟੇਕ ਕੇ, ਯਾਰ ਇੱਕ ਮਿੰਟ ਮੇਰੀ ਗੱਲ ਸੁਣ। ਇਹ ਹੈ ਜੀ ਪਿੰਡ ਤੇ ਇੱਧਰਲੇ ਪਾਸੇ ਹੈਗਾ ਜੀ Gurudwara Pagalochori Crete Greece, Mata jeet Kaur ਇਹ ਗੁਰਦੁਆਰਾ ਹੈ ਜੀ। ਅਸੀਂ ਰਾਤੀ ਇੱਥੇ ਆਏ ਸੀਗੇ। ਸਾਡੇ ਸਾਰੇ ਮੁੰਡੇ ਆ ਗਏ, ਗੱਡੀ ਕਰਕੇ ਆਏ ਆ। ਆਹ ਜਿਹੜੇ ਮੱਥਾ ਟੇਕਦੇ ਪਏ ਆ, ਸਾਰੇ ਮੁੰਡੇ ਇਹੀ ਆ, ਓਨਲੀ ਮੋਟਰਸਾਈਕਲ। ਇਹਦਾ ਜੋੜਾ ਘਰ ਆ। ਆ ਮੇਰਾ ਅਮਨ ਵੀਰਾ ਆ।
ਚਾਹ ਪਕੌੜੇ ਚੱਲੇ ਆ, ਚਾਹ ਪਕੌੜਾ।
ਹੈਂ,
ਚੱਲ ਚੱਲ, ਚਾਹ ਪਕੌੜੇ ਦੀ ਲੱਗੀ ਹੈ। ਅੱਖਾਂ ਹਰੀ ਸੁੱਕੀਆਂ, ਸਮੈਲ ਆ ਗਈ ਹੁਣ। ਅੱਛਾ, ਮੈਂ ਕਿੱਥੋਂ ਤੇ
ਉਹ ਬੈਠੇ ਆਪਣੇ ਬੰਦੇ ਫਰੀ। ਲਓ ਜੀ, ਨਵੇਂ ਸਾਲ ਦੇ ਪਕੌੜੇ ਨਾਲ ਚਾਹ। ਦਸ ਮਿੰਟ ਬੈਠ ਤਾਂ ਜਾ, ਉਹਨਾਂ ਨੇ ਕਹਿਣਾ ਤੂੰ ਰਾਤੀ ਤੂੰ ਸੌਂ ਗਿਆ ਆ ਕੇ।
ਉਹੀ ਤਾਂ ਗੱਲ ਨਾ ਆਇਓ ਕੀ ਫਾਇਦਾ ਫਿਰ ਹਾਥੀ ਘੜ ਗਈ ਆ, ਰਾਤੀ ਸੌਂ ਗਿਆ। ਉਹੀ ਤਾਂ ਗੱਲ
ਦੇਖੋ ਜੀ, ਆ ਗੱਡੀਆਂ ਸਾਰੀਆਂ ਆਪਣੇ ਸਰਦਾਰਾਂ ਭਰਾਵਾਂ ਦੀਆਂ ਹੀ ਆ। ਇੱਥੇ ਜਿੰਨੇ ਵੀ ਅ, ਲਾਗੇ ਛਾਗੇ ਜਿਹੜਾ ਪਿੰਡ ਹੈਗਾ ਆ ਇਹ, ਤੇ ਇੱਥੇ ਤਕਰੀਬਨ ਤਕਰੀਬਨ ਸਾਰੇ ਸਰਦਾਰ ਹੀ ਆ। ਤੇ ਰਾਤੀ ਉਹਨਾਂ ਨੇ ਦੱਸਿਆ ਆਪਣਾ ਕਿ ਅਸੀਂ ਇੱਥੇ ਗੁਰਦੁਆਰੇ ਦੀ ਸੇਵਾ ਕਰਦੇ ਆ ਤੇ ਨਾਲ ਜਿੰਨੇ ਵੀ ਇੱਥੇ ਪਿੰਡ ਆ, ਮ- ਤਕੜੀ ਧਾਕ ਆ ਸਰਦਾਰਾਂ ਦੀ ਇੱਥੇ। ਗੁਰਦੁਆਰਾ ਦੇਖੋ ਕਿੱਡਾ ਵੱਡਾ ਬਣਾਇਆ ਉਹਨਾਂ ਨੇ। ਅੰਗੇ ਇਸ਼ਕ।
ਆਹੋ, ਛੇ ਵਜੇ ਵਾਲੀ ਬੜੀ ਹੈ ਫਿਰ, ਹੋਰ ਕੀ ਹੈ। ਇੱਕ ਵਜੇ ਵਾਲੀ ਥੋੜੀ ਛੇ ਵਜੇ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਤੋਏ ਤੋਏ ਪੀਵਾਂ।
ਪਰੇ ਤਾਂ ਹੋ ਲੈ ਗਏ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਦਰਸ਼ਨ।
ਇੱਧਰ ਹੀ।
ਹਾਂਜੀ, ਰਾਤੀ ਅਸੀਂ ਇੱਥੇ ਆਏ ਸੀਗੇ ਤਾਂ ਸਾਹਮਣੇ ਆ ਜੈਤੂਨ ਦੇ ਸਾਰੇ ਬਾਗ ਹੈਗੇ ਆ ਤੇ ਛੋਟੇ ਛੋਟੇ ਬੱਚੇ ਵੀ ਕਾਫੀ ਸੀਗੇ ਰਾਤੀ ਇੱਦਾਂ ਆਏ ਹੋਏ ਸਾਡੇ ਨਾਲ। ਤੇ ਮੁੰਡੇ ਹੁਣ ਜਿਹੜੇ ਜਿੱਥੇ ਇੱਥੇ ਰਹਿੰਦੇ ਆ, ਉਹ ਦੂਰੋਂ ਦੂਰੋਂ ਇੱਥੇ ਦੂਰੋਂ ਦੂਰੋਂ ਇੱਥੇ ਆ ਰਹੇ ਆ। ਤੇ ਸਾਡੇ ਨਾਲ ਦੇ ਮੁੰਡੇ ਵੀ ਆਏ ਸੀ ਇੱਕ ਗੱਡੀ ਕਰਕੇ, ਉਹ ਤਾਂ ਚੱਲ ਗਏ ਆ। ਤੇ ਅੱਜ ਕਹਿੰਦੇ ਇੱਕ ਤਰੀਕ ਆ ਇੱਥੇ ਤੇ ਬੱਸਾਂ ਬੁੱਸਾਂ ਬੰਦ ਆ। ਦੇਖਦੇ ਆ, ਜੇ ਤਾਂ ਸਾਨੂੰ ਬੱਸ ਮਿਲ ਗਈ ਠੀਕ ਆ, ਨਹੀਂ ਤਾਂ ਅਸੀਂ ਇੱਥੇ ਹੀ ਰਾਤ ਰਵਾਂਗੇ। ਤੇ ਰਾਤ ਸਾਨੂੰ ਉੱਥੇ ਕਮਰਾ ਮਿਲ ਗਿਆ ਸੀਗਾ। ਆ ਗੁਰਦੁਆਰਾ ਮੇਰੇ ਪਿੱਛੇ। ਤੇ ਬਾਕੀ ਜੋ ਪਰਮਾਤਮਾ ਦੀ ਮਰਜ਼ੀ ਉੱਦਾਂ ਹੀ ਹੋਣਾ। ਪਿੱਛੇ ਉਹ ਸਮੁੰਦਰ ਆ ਨੀਲੇ ਰੰਗ ਦਾ, ਠੀਕ ਹੈ। ਸਾਰਾ ਪਹਾੜੀ ਏਰੀਆ, ਕੁੱਕੜਾਂ ਦੀਆਂ ਬਾਂਗਾਂ ਆਉਂਦੀਆਂ ਪਈਆਂ ਪਿੱਛੇ। ਅੰਦਰ ਘਰ ਹੈਗੇ ਆ ਥੋੜੇ ਜਿਹੇ। ਫੋਟੋਆਂ ਸ਼ੁਰੂ ਹੋ ਗਈਆਂ। ਸੰਤਰਿਆਂ ਦੇ ਬਾਗ ਆ, ਉਹ ਹੈਗਾ ਆ ਕੀ ਨਾਮ ਉਹਦਾ, ਜੈਤੂਨ ਦੇ ਬਾਗ। ਐਂਟਰੀ ਹੈ ਜੀ ਇਹਨਾਂ ਦੇ ਸ਼ਮਸ਼ਾਨ ਘਾਟ ਇੱਧਰ ਵੀ ਹੈਗੇ ਆ। ਤੇ ਇੱਧਰ ਸੀਨ ਦੇਖੋ, ਉਹ ਘਰ ਆ ਉੱਚੇ ਤੇ ਇੱਧਰ ਸੀ ਘੁੰਮਣ ਆਏ। ਦੇਖੋ, ਦੇਖੋ ਜੀ ਵਿਊ, ਦੇਖੋ ਵਿਊ ਤੁਸੀਂ ਚੈੱਕ ਕਰੋ ਇੱਕ ਵਾਰੀ।
ਇੱਕ ਏਦਾਂ ਹੱਥ ਮੈਂ ਕੀਤਾ, ਇਸ਼ਾਰਾ ਕੀਤਾ ਉਹਦੀ।
ਦੇਖੋ ਵਿਊ।
ਉੱਧਰ ਹੀ ਵੇਖ।
ਹਾਂਜੀ, ਹੁਣ ਅਸੀਂ ਇੱਥੋਂ ਅਲਵਿਦਾ ਲੈ ਰਹੇ ਹਾਂ ਜੀ ਤੇ ਕਿੱਟਾਂ ਮੇਰੇ ਕੋਲ। ਅਸੀਂ ਹੁਣ ਇੱਥੋਂ ਗੱਡੀ ਖੜੀ ਆ ਉਹ ਸਾਹਮਣੇ ਤੇ ਗੱਡੀ 'ਚ ਅਸੀਂ ਹੁਣ ਚਲੇ ਜਾਣਾ। ਆਹ ਗੱਡੀ ਹੈ ਜੀ, ਅਸੀਂ ਚੱਲੇ। ਭਾਈ ਸਾਡੇ ਨਾਲ ਆ ਸਾਰੇ ਜਾਣੇ। ਮਰਸੀਡੀਜ਼ ਦੀ ਗੱਡੀ ਕਿੱਦਾਂ ਭਾਜੀ, ਹੈਗੀ ਜਗ੍ਹਾ ਪਿੱਛੇ?
गाइस, अब हम अंदर आ चुके हैं गाइस।
ਹਾਂ, ਅੰਦਰ ਆ ਚੁੱਕੇ ਹਾਂ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਉਹ ਕਿੱਥੇ ਗਿਆ ਵਾ ਜੀਤੇ ਪਾਉਣ ਪਾਲਾ ਜੇ ਲਪੇਟ ਗਏ ਨੂੰ।
ਆ ਗਿਆ। ਤੁਸੀਂ ਗੋਲ ਟੇਬਲ ਲਾ ਕੇ ਹੈ ਪਿੱਛੇ ਬੈਠੇ ਆ। ਗੁਰਦੁਆਰੇ ਆਏ ਆ, ਸ਼ਾਮ ਕਰੋ ਟੇਬਲ ਇਕੱਠਾ ਕਰੋ। ਆ ਗਲਾਸੀ ਰੱਖਣ ਨੂੰ ਦਿਲ ਕਰੀ ਜਾਂਦਾ ਇਹ ਤੇ। ਜੱਸਾ ਕਿੱਥੇ ਆ? ਜੱਸੇ ਸੁਭਾਸ਼ ਕਰ ਲਿਆਂਦੀ ਉਹ।
ਆਹੋ ਪਈ ਉਹ।
ਵੈਲੈਂਟਾਈਨ ਡੇ ਵੀ ਆ। ਆ ਆ ਦੇਖਣ ਨੂੰ ਲਵਾਇਆ ਵਾ। ਰੋਡਵੇਜ਼ ਦੀ ਸਵਾਰੀ ਆ, ਤੂੰ ਵੀ ਪਿੱਛੇ ਨੂੰ ਇੱਥੇ ਬਹਿ ਗਈ ਆ। ਸੌਂ ਗਿਆ। ਸੰਗਤ ਉਹਦਾ ਤੂੰ ਆਇਆ ਪਿੱਛੇ ਧੌਣ ਘੁੰਮ ਗਈ।
ਇਹ ਜਸਟੀਫਾਈ ਨਹੀਂ ਕਰ ਪਾਉਂਦੇ ਯਾਰ ਕੈਮਰੇ ਇਹ ਨਹੀਂ।
ਸਾਰਾ ਸਾਲਾ ਫੋਟੋ ਖਿੱਚਣ ਹੁੰਦਾ, ਫੋਟੋ ਵਿੱਚ ਵੀ ਬੜੀ ਕਰਨਾ ਖਿੱਚਣ ਤੇ ਆ ਭਾਈ, ਫੋਟੋ ਖਿੱਚਣ ਤੇ ਆ।